ਗਿਆਨੀ ਸ਼ੇਰ ਸਿੰਘ ਜੀ ਪਾਸੋਂ ਅਸਥਾਨ ਦੇ ਇਤਿਹਾਸ ਪ੍ਰਥਾਏ ਮਹਾਂਪੁਰਸ਼ਾਂ ਦੇ ਇਤਿਹਾਸ ਦੇ ਉੱਤੇ ਪੰਛੀ ਝਾਤ ਸਰਵਣ ਕੀਤੀ ਅਤੇ ਕਲਗੀਧਰ ਪਾਤਸ਼ਾਹ ਜੀ ਦੇ ਸਜਾਏ ਹੋਏ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਤਿਹਾਸ ਬਾਰੇ ਆਪ ਜੀ ਨੇ ਸਰਵਣ ਕੀਤਾ। ਆਓ ਆਪਾਂ ਸ਼ਬਦ ਵਿਚਾਰ ਨੂੰ ਆਰੰਭ ਕਰੀਏ। ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਓ, ਸਤਿਗੁਰਾਂ ਨੂੰ ਸੀਸ ਝੁਕਾਓ ਤੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਤੋਂ ਖਾਲਸਾ ਪੰਥ ਦੀ, ਸਿੱਖ ਪੰਥ ਦੀ ਆਰੰਭਤਾ ਹੋਈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਨਿਰਮਲ ਪੰਥ ਦੀ ਆਰੰਭਤਾ ਕੀਤੀ। ਪਰ ਸੋਚਣ ਵਾਲੀ ਗੱਲ ਹੈ ਕਿ ਪੰਥ ਤਾਂ ਪਹਿਲਾਂ ਵੀ ਬਹੁਤ ਸੀ, ਗੁਰੂ ਨਾਨਕ ਸਾਹਿਬ ਨੂੰ ਕਿਉਂ ਆਉਣਾ ਪਿਆ? ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੱਖਰਾ ਪੰਥ ਕਿਉਂ ਚਲਾਉਣਾ ਪਿਆ? ਇੱਕ ਵੱਖਰਾ ਰਾਹ ਚਲਾਉਣਾ ਕਿਉਂ ਪਿਆ? ਕਲਗੀਧਰ ਪਾਤਸ਼ਾਹ ਬਚਨ ਕਰਦੇ ਨੇ, ਸ੍ਰੀ ਗੁਰੂ ਨਾਨਕ ਆਪ ਪਰਮੇਸ਼ਰ ਅਵਤਾਰ ਲਿਓ ਸ਼ੁਭ ਵੰਸ਼ ਪ੍ਰਧਾਨਾ, ਪੂਰਬ ਜੋਤ ਪਠੈ ਦੇ ਆਇਸ ਤੇ ਸਭ ਆਪਨ ਮਤ ਉਰਜਾਨਾ। ਮਹਾਰਾਜ ਤੋਂ ਪਹਿਲਾਂ ਜਿਤਨੇ ਵੀ ਆਏ ਆਪੋ ਆਪਣੀ ਮੱਤ ਦੇ ਵਿੱਚ ਉਲਝ ਗਏ, ਕਿਸੇ ਨੇ ਵੀ ਇੱਕ ਓੰਕਾਰ ਦੇ ਰਸਤੇ ਤੇ ਸਿੱਧਾ ਨਾ ਤੋਰਿਆ। ਭਗਤੀ ਧਰਮ ਦਾ ਉਪਦੇਸ਼ ਪਹਿਲਾਂ ਵੀ ਭਾਰਤ ਵਿੱਚ ਬਹੁਤ ਸੀ, ਪਰ ਹਰ ਇੱਕ ਭਗਤੀ ਦੇ ਵਿੱਚ ਆਪੋ ਆਪਣਾ ਕਰਮ ਕਾਂਡ, ਆਪੋ ਆਪਣੀ ਮੱਤ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਇੱਕ ਓੰਕਾਰ ਦੇ ਨਾਮ ਦਾ ਸਿੱਕਾ ਮਾਰਿਆ ਤੇ ਮਹਾਰਾਜ ਨੇ ਇੱਕ ਨਵੇਕਲੀ ਭਗਤੀ ਸੰਸਾਰ ਨੂੰ ਦਿੱਤੀ। ਉਹ ਨਵੇਕਲੀ ਭਗਤੀ ਇਹ ਹੈ, ਨਿਰਾਲੀ ਭਗਤੀ ਇਹ ਹੈ, ਭਗਤ ਨਿਰਾਲੀ ਅੱਲਾ ਦੀ ਜਾਪੈ ਗੁਰ ਵਿਚਾਰ। ਪਹਿਲਾਂ ਭਗਤੀ ਸੀ ਜੰਗਲਾਂ ਤੇ ਜਾ ਕੇ, ਪਹਾੜਾਂ ਤੇ ਜਾ ਕੇ, ਸਰੀਰ ਨੂੰ ਕਸ਼ਟ ਦੇ ਕੇ, ਪਰਿਵਾਰ ਛੱਡ ਕੇ, ਬੱਚਿਆਂ ਤੋਂ ਦੂਰ ਹੋ ਕੇ, ਪਰਿਵਾਰ ਦੀ ਜ਼ਿੰਮੇਵਾਰੀਆਂ ਤੋਂ ਭੱਜ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਪਰਿਵਾਰ ਵਿੱਚ ਰਹਿ, ਭਗਤੀ ਕਰ। ਕਿਹੜੀ? ਸ਼ਬਦ ਦੇ ਵਿਚਾਰ ਦੀ ਭਗਤੀ। ਇਹ ਸ਼ਬਦ ਦੀ ਵਿਚਾਰ ਦੀ ਭਗਤੀ ਆਰੰਭਤਾ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਕੀਤੀ, ਪਰ ਇਸ ਭਗਤੀ ਭਾਵ ਦੀ ਵਿਆਖਿਆ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਬਖੂਬੀ ਢੰਗ ਨਾਲ ਕਰਦਾ। ਕਿਉਂਕਿ ਧੰਨ ਬਾਬਾ ਬੁੱਢਾ ਸਾਹਿਬ ਜੀ ਜਦੋਂ ਪਹਿਲੀ ਵਾਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਿਲੇ ਆ ਤੇ ਪਹਿਲੀ ਮੁਲਾਕਾਤ ਵਿੱਚ ਬਾਬਾ ਬੁੱਢਾ ਜੀ ਦੀ ਗੁਰੂ ਨਾਨਕ ਸਾਹਿਬ ਨਾਲ ਵਿਚਾਰ ਹੋਈ। ਬਾਬਾ ਬੁੱਢਾ ਜੀ ਕਿਸੇ ਕਰਮ ਕਾਂਡ ਕਰਕੇ, ਵਹਿਮ ਭਰਮ ਕਰਕੇ ਨਹੀਂ ਜੁੜੇ। ਧੰਨ ਗੁਰੂ ਨਾਨਕ ਸਾਹਿਬ ਨਾਲ ਜੁੜਨ ਦਾ ਕਾਰਨ ਹੈ ਬਾਬਾ ਬੁੱਢਾ ਜੀ ਦਾ ਸਵਾਲ ਕਿ ਬਾਬਾ ਜਮਾਂ ਦੀ ਮਾਰ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਓੰਕਾਰ ਦਾ ਰਸਤਾ ਦਿੱਤਾ, ਸ਼ਬਦ ਦੀ ਵਿਚਾਰ ਵਾਲਾ।
ਬਾਬਾ ਬੁੱਢਾ ਸਾਹਿਬ ਜੀ ਨੂੰ ਇੱਕ ਓੰਕਾਰ ਦੇ ਰਸਤੇ ਤੇ ਤੋਰ ਕੇ ਦੱਸਿਆ ਕਿ ਭਾਈ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਹਿ ਹੋ ਨਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਜਿਸ ਘਰ ਵਿੱਚ ਗੋਬਿੰਦ ਦਾ ਭਜਨ, ਜਿਸ ਘਰ ਵਿੱਚ ਜਪਜੀ ਹੁੰਦਾ ਹੋਵੇ, ਜਿਸ ਘਰ ਵਿੱਚ ਜਪਜੀ ਦਾ ਪਾਠ ਆ ਜਾਵੇ, ਗੁਰੂ ਨਾਨਕ ਖੁਦ ਉੱਥੇ ਚੌਂਕੜਾ ਲਾ ਲੈਂਦੇ। ਖਾਲਸਾ ਜੀ, ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਬਾਰੇ ਸ਼੍ਰੀਮਾਨ ਗਿਆਨੀ ਸ਼ੇਰ ਸਿੰਘ ਜੀ ਦੱਸ ਰਹੇ ਸੀ ਕਿ ਵੇਖੋ, ਉਹਨਾਂ ਦੇ ਨਾਮ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਇਸ ਪੰਥ ਦੀ ਆਰੰਭਤਾ ਕੀਤੀ, ਪਰ ਉਹਨਾਂ ਦੇ ਅੰਦਰ ਭਾਵਨਾ ਕੈਸੀ ਹੈ। ਬਾਬਾ ਬੁੱਢਾ ਸਾਹਿਬ ਜੀ ਜਦੋਂ ਧੰਨ ਗੁਰੂ ਅੰਗਦ ਦੇਵ ਜੀ ਮਾਤਾ ਵਰਾਈ ਦੇ ਘਰ ਗੁਪਤ ਰੂਪ ਵਿੱਚ ਵਿਚਰੇ, ਤਾਂ ਗੁਰੂ ਜੋਤ ਨੂੰ ਪ੍ਰਗਟ ਕਿਹਨਾਂ ਨੇ ਕੀਤਾ? ਧੰਨ ਬਾਬਾ ਬੁੱਢਾ ਸਾਹਿਬ ਜੀ ਨੇ। ਬਾਬਾ ਬੁੱਢਾ ਜੀ ਗਏ, ਬਾਹਰ ਬਹਿ ਕਰਕੇ ਸੰਗਤ ਦੇ ਨਾਲ ਕੀਰਤਨ ਕੀਤਾ, ਦਰਵਾਜ਼ਾ ਬੰਦ ਸੀ। ਜਦੋਂ ਸ਼ਬਦ ਪੜਿਆ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਦੀਨਾ, ਤੂੰ ਆਪੇ ਸਰਬ ਸਮਾਣਾ। ਅਚਾਨਕ ਦਰਵਾਜ਼ਾ ਖੁੱਲਿਆ, ਗੁਰੂ ਅੰਗਦ ਸਾਹਿਬ ਦੇ ਨੇਤਰ ਭਿੱਜੇ ਸੀ, ਬਾਹਰ ਆਏ, ਬਾਬੇ ਬੁੱਢਾ ਜੀ ਦੇ ਮੋਢਿਆਂ ਤੇ ਹੱਥ ਧਰ ਕੇ ਬਚਨ ਕੀਤਾ, ਜਿਸ ਪਿਆਰੇ ਸਿਉ ਨੇਹੋ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਦੂਜਾ ਬਚਨ ਇਹ ਕੀਤਾ ਕਿ ਬਾਬਾ ਜੀ, ਤੁਸੀਂ ਸੰਗਤਾਂ ਨੂੰ ਇਹ ਦੱਸ ਦਿੱਤਾ ਹੈ ਕਿ ਗੁਰੂ ਨਾਨਕ ਦੀ ਜੋਤ ਨੂੰ ਜੇ ਮਿਲਣਾ ਹੈ, ਫਿਰ ਸ਼ਬਦ ਦਾ ਕੀਰਤਨ ਦਾ ਪੱਲਾ ਫੜ ਲੈ, ਜਿਹੜਾ ਕੀਰਤਨ ਤੋਂ ਟੁੱਟ ਗਿਆ ਉਹ ਗੁਰੂ ਨਾਨਕ ਤੋਂ ਵੀ ਟੁੱਟ ਜਾਂਦਾ। ਇਹ ਬਾਬਾ ਬੁੱਢਾ ਸਾਹਿਬ ਦੀ ਕਮਾਈ ਹੈ, ਇਹ ਭਾਵਨਾ ਹੈ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ ਵਿੱਚ ਆ, ਵੇਖੋ ਅੱਜ ਕਿੰਨਾ ਕਲਯੁਗ ਦਾ ਵਰਤਾਰਾ, ਕੋਈ ਕਹਿੰਦਾ ਨਿਸ਼ਾਨ ਸਾਹਿਬ ਨੂੰ ਮੱਥਾ ਕਿਉਂ ਟੇਕਦੇ, ਕੋਈ ਕਹਿੰਦਾ ਗੁਰੂ ਦੇ ਜਿੱਥੇ ਚਰਨ ਪਏ ਥਾਂ ਨੂੰ ਮੱਥਾ ਕਿਉਂ ਟੇਕਦੇ, ਕੋਈ ਕਹਿੰਦਾ ਸਰੋਵਰਾਂ ਤੇ ਕਿਉਂ ਜਾਂਦੇ। ਤੇ ਧੰਨ ਬਾਬਾ ਬੁੱਢਾ ਸਾਹਿਬ ਦੀ ਭਾਵਨਾ ਵੇਖੋ, ਮਹਾਰਾਜ ਕਿਲੇ ਵਿੱਚ ਆ ਤੇ ਮੋਹਸਨ ਫਾਨੀ ਕਹਿੰਦਾ ਬਾਬਾ ਬੁੱਢਾ ਜੀ ਜਦੋਂ ਤੀਹ ਹਜ਼ਾਰ ਸਿੱਖਾਂ ਦੀ ਫੌਜ ਦੇ ਨਾਲ ਗਏ, ਸਭ ਤੋਂ ਪਹਿਲਾਂ ਜਾ ਕਰਕੇ ਕਿਲੇ ਦੀਆਂ ਦੀਵਾਰਾਂ ਨੂੰ ਚੁੰਮਿਆ, ਉਹਨੂੰ ਸਿਜਦਾ ਕੀਤਾ। ਇੱਕ ਸਿੱਖ ਨੇ ਕਿਹਾ, ਬਾਬਾ ਜੀ ਕਿਲੇ ਤਾਂ ਬਹੁਤ ਆ, ਆਹ ਕਿਲੇ ਨੂੰ ਮੱਥਾ ਕਿਉਂ ਟੇਕਦੇ ਹੋ? ਕਹਿੰਦੇ ਮੈਂ ਕਿਲੇ ਦੀਆਂ ਕੰਧਾਂ ਨੂੰ ਮੱਥਾ ਨਹੀਂ ਟੇਕਦਾ, ਕਿਲੇ ਬਹੁਤ ਹੋਣਗੇ, ਕਿਲੇ ਢਹਿ ਵੀ ਜਾਂਦੇ ਹੋਣਗੇ, ਪਰ ਅੱਜ ਛੇਵੇਂ ਪਾਤਸ਼ਾਹ ਨੇ ਇਸ ਕਿਲੇ ਵਿੱਚ ਚਰਨ ਪਾਏ ਆ, ਤੇ ਜਿੱਥੇ ਸਿੱਖ ਦਾ ਗੁਰੂ ਚਰਨ ਪਾ ਦੇਵੇ, ਸਿੱਖ ਵਾਸਤੇ ਉਸ ਤੋਂ ਵੱਡਾ ਤੀਰਥ ਕੋਈ ਨਹੀਂ ਹੋ ਸਕਦਾ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਭਾਵਨਾ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਬਚਨ ਕੀਤਾ ਕਿ ਆਪ ਜੀ ਦੇ ਨਾਮ ਤੇ ਦਲ ਪੰਥ ਚੱਲੇਗਾ, ਨਿਸ਼ਾਨ ਝੁੱਲਣਗੇ, ਨਗਾਰਿਆਂ ਤੇ ਚੋਬਾਂ ਲੱਗਣਗੀਆਂ, ਪਲੇ ਪਲਾਏ ਭੁਜੰਗੀ, ਪੜ੍ਹੇ ਪੜ੍ਹਾਏ ਭੁਜੰਗੀ ਆਉਣਗੇ।
ਇਹ ਬਚਨ ਅੱਜ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜੇ ਦਿੱਤੇ ਪ੍ਰਤੱਖ ਵਰਤਦੇ। ਹਜੂਰ ਸਾਹਿਬ ਦਾ ਜ਼ਿਕਰ ਗਿਆਨੀ ਜੀ ਕਰ ਰਹੇ ਸੀ। ਵੇਖੋ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਕਲਗੀਧਰ ਸੁਆਮੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਨੂੰ ਜਦੋਂ ਛੱਡ ਕੇ ਚਮਕੌਰ ਤੋਂ ਹੁੰਦੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜ ਤੇ ਸੋ ਕਰਕੇ ਖਿਦਰਾਣੇ ਦੀ ਢਾਬ ਤੋਂ ਦਮਦਮੇ, ਦਮਦਮੇ ਤੋਂ ਝੰਡੇ ਕਲਾਂ, ਜਿੱਥੇ ਸਾਈਂ ਵਲੈਤ ਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦੇ ਪਿਆਰ ਵਿੱਚ ਪਿੰਡ ਦੀਆਂ ਕੱਚੀਆਂ ਸੜਕਾਂ ਤੇ ਝਾੜੂ ਫੇਰੀ ਜਾਂਦਾ। ਉੱਥੋਂ ਹੁੰਦੇ ਜੈਪੁਰ ਨਰਾਣੇ ਤੇ ਉੱਥੇ ਮਹੰਤ ਜੈਤ ਰਾਮ ਨੇ ਜਦੋਂ ਮਾਧੋ ਦਾਸ ਵੈਰਾਗੀ ਦੀ ਦਸ ਪਾਈ ਤੇ ਸੱਚੇ ਪਾਤਸ਼ਾਹ ਨੰਦੇੜ ਪਹੁੰਚੇ। ਨੰਦੇੜ ਦੀ ਧਰਤੀ ਤੇ ਗਏ ਕਲਗੀਧਰ ਸੁਆਮੀ। ਅੱਜ ਵੀ ਬੜਾ ਪਰਪੰਚ ਹੈ, ਚਾਰ ਕੇ ਰਿੱਧੀਆਂ ਸਿੱਧੀਆਂ ਕੋਈ ਵਿਖਾ ਦੇਵੇ ਆਪਾਂ ਮਗਰ ਦੌੜਨ ਲੱਗ ਜਾਂਦੇ ਹਾਂ। ਮੈਂ ਬੇਨਤੀ ਕਰਾਂ, ਜਿਸ ਥਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੋਵੇ, ਜਿਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਾਜਿਆ ਹੋਵੇ, ਜੇ ਅੱਜ ਵੀ ਲੋਕਾਂ ਨੂੰ ਪਖੰਡੀਆਂ ਦੇ ਹੱਥ ਸਿਰ ਤੇ ਧਰਾਉਣ ਦੀ ਲੋੜ ਹੈ, ਇਹਦਾ ਮਤਲਬ ਹਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਿਆ ਵਾਚਿਆ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਗਏ ਮਾਧੋ ਦਾਸ ਵੈਰਾਗੀ ਦੀ ਕੁਟੀਆ 'ਚ। ਉਹ ਜਿਹੜਾ ਪਲੰਘਾ ਰਿੱਧੀਆਂ ਸਿੱਧੀਆਂ ਨਾਲ ਮੁੱਧੇ ਕਰਦਾ ਸੀ, ਅੱਜ ਬਾਜਾਂ ਵਾਲਾ ਉਸ ਪਲੰਘੇ ਤੇ ਬੈਠਣ ਲੱਗਾ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਬੋਲ ਕਹਿੰਦੇ ਆ, ਕਲਗੀਧਰ ਨੇ ਬੈਠਣ ਤੋਂ ਪਹਿਲਾਂ ਚਾਰ ਤੀਰ ਮੰਜੇ ਦੇ ਚਾਰੇ ਪਾਵਿਆਂ ਤੇ ਟਿਕਾਏ। ਕਲਗੀਧਰ ਨੇ ਚੌਂਕੜਾ ਲਾਇਆ, ਇੱਕ ਓੰਕਾਰ ਦੀ ਧੁਨੀ ਅਲਾਪੀ। ਮਾਧੋ ਦਾਸ ਮੰਤਰ ਪੜ੍ਹਦਾ ਹੈ, ਪਰ ਅਕਾਲ ਉਸਤਤ ਕਹਿੰਦੀ ਹੈ, ਨਾ ਜੰਤਰ ਮੈਂ ਨਾ ਤੰਤਰ ਮੈਂ ਨਾ ਮੰਤਰ ਵਸ ਆਵਈ, ਪੁਰਾਣ ਪੁਰਾਣ ਨੇਤ ਨੇਤ ਕਹਿ ਬਤਾਵਈ। ਜਿਨ੍ਹਾਂ ਦੇ ਹਿਰਦੇ ਵਿੱਚ ਇੱਕ ਓੰਕਾਰ ਵਸਦਾ ਹੋਵੇ, ਦੁਨੀਆ ਦੀ ਸਾਰੀ ਤਾਕਤ ਵੀ ਮਾਰਨਾ ਚਾਹਵੇ ਮਾਰ ਨਹੀਂ ਸਕਦੀ। ਇਹ ਤਾਕਤ ਇੱਕ ਓੰਕਾਰ ਦੀ ਗੁਰਸ਼ਬਦ ਦੀ ਹੈ। ਕਲਗੀਧਰ ਜੀ ਬੈਠੇ, ਪਲੰਘਾ ਨਹੀਂ ਮੁੱਧਾ ਹੋਇਆ। ਪਰ ਮਾਧੋ ਦਾਸ ਵੈਰਾਗੀ ਜਦੋਂ ਖੁਦ ਚੱਲ ਕੇ ਕਰੋਧ ਵਿੱਚ ਆਇਆ, ਹੁਣ ਜਦੋਂ ਪਹਿਲਾਂ ਵੇਖਿਆ ਤੇ ਹਿੰਦ ਦਾ ਪੀਰ ਨਜ਼ਰ ਆਉਂਦਾ, ਬਾਹਰਲੀਆਂ ਅੱਖਾਂ ਨਾਲ ਵੇਖਿਆ ਆਪਾਂ ਨੂੰ ਬਾਹਰਲੀਆਂ ਅੱਖਾਂ ਨਾਲ ਰੁਮਾਲੇ ਨਜ਼ਰ ਆਉਂਦੇ ਆ, ਪਾਲਕੀ ਨਜ਼ਰ ਆਉਂਦੀ, ਚੌਰ ਸਭ ਨਜ਼ਰ ਆਉਂਦਾ, ਬਾਜਾਂ ਵਾਲਾ ਥੋੜੀ ਨਜ਼ਰ ਆਉਂਦਾ। ਮਾਧੋ ਦਾਸ ਵੈਰਾਗੀ ਬਾਹਰਲੀਆਂ ਅੱਖਾਂ ਨਾਲ ਵੇਖਦਾ ਅਨੰਦਪੁਰ ਦਾ ਗੁਰੂ ਨਜ਼ਰ ਆਉਂਦਾ। ਆ ਕੇ ਪੁੱਛਿਆ, ਕਹਿੰਦਾ ਤੁਸੀਂ ਕੌਣ ਹੋ? ਕਲਗੀਧਰ ਕਹਿੰਦੇ ਸਵਾਲ ਮੇਰਾ ਨਹੀਂ, ਸਵਾਲ ਤੇਰਾ, ਆਪਣੇ ਆਪ ਨੂੰ ਪੁੱਛ ਤੂੰ ਕੌਣ ਹੈ। ਪਹਿਲਾਂ ਅੱਖਾਂ ਖੁੱਲੀਆਂ ਸਨ, ਕੁਝ ਨਜ਼ਰ ਨਾ ਆਇਆ। ਹੁਣ ਅੱਖਾਂ ਬੰਦ ਕਰਕੇ ਜਦੋਂ ਖੁਦ ਨੂੰ ਪੁੱਛਿਆ ਕਿ ਮੈਂ ਕੌਣ ਹਾਂ, ਜਿਸ ਪਲੰਘੇ ਦੇ ਉੱਤੇ ਅਨੰਦਪੁਰ ਦਾ ਗੁਰੂ ਨਜ਼ਰ ਆਉਂਦਾ ਸੀ, ਉਸੇ ਪਲੰਘੇ ਦੇ ਉੱਤੇ ਖੁਦ ਖੁਦਾ ਦਾ ਨੂਰ ਗੁਰੂ ਗੋਬਿੰਦ ਸਿੰਘ ਨਜ਼ਰ ਆਉਣ ਲੱਗ ਪਏ। ਮਾਧੋ ਦਾਸ ਵੈਰਾਗੀ ਨੇ ਹੱਥ ਜੋੜੇ, ਕਹਿੰਦਾ ਅੱਜ ਪਲੰਘਾ ਮੁੱਧਾ ਨਹੀਂ ਹੋਇਆ, ਪਰ ਮੇਰਾ ਮਨ ਮੁੱਧਾ ਹੋ ਗਿਆ, ਮੈਨੂੰ ਆਪਣਾ ਬੰਦਾ ਬਣਾਓ, ਸੇਵਕ ਬਣਾਓ। ਉਹ ਕਲਗੀਧਰ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ ਅਤੇ ਉਹਨਾਂ ਦੇ ਸਹਿਤ ਜਿਹੜਾ ਕੁੱਲ ਪੱਚੀ ਸਿੰਘਾਂ ਦਾ ਜਥਾ ਬਣਾਇਆ, ਉਹਦੇ ਵਿੱਚ ਮਾਧੋ ਦਾਸ ਬੈਰਾਗੀ, ਜਿਸ ਨੂੰ ਖੰਡੇ ਦੀ ਪੋਹਲ ਦੇ ਕਰਕੇ ਗੁਰਬਖਸ਼ ਸਿੰਘ ਤੇ ਮਹਾਰਾਜ ਨੇ ਬੰਦਾ ਸਿੰਘ ਬਹਾਦਰ ਦਾ ਖਿਤਾਬ ਦਿੱਤਾ। ਤੇ ਵੇਖੋ, ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਪੰਥ ਬੁੱਢਾ ਦਲ ਦੀ ਸਥਾਪਨਾ ਕਰਕੇ ਆਪਣੇ ਸ਼੍ਰੀ ਸਾਹਿਬ, ਆਪਣੇ ਸ਼ਸਤਰ ਵਸਤਰ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦਿੱਤੇ। ਕਹਿੰਦੇ ਜਦੋਂ ਬਾਬਾ ਵਿਨੋਦ ਸਿੰਘ ਜੀ ਉਹਨਾਂ ਦੇ ਹੱਥ ਵਿੱਚ ਜਦੋਂ ਸ਼੍ਰੀ ਸਾਹਿਬ ਦੇਣ ਲੱਗੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿੰਦੇ ਸ਼੍ਰੋਮਣੀ ਪੰਥ ਹੈ ਤੂੰ ਗੁਰੂ ਖਾਲਸਾ ਜੀ, ਤੂੰ ਬਖਸ਼ਿੰਦ ਤੇ ਮੈਂ ਹਾਂ ਫਕੀਰ ਤੇਰਾ। ਮੈਂ ਬੇਨਤੀ ਕਰਦਾ ਕਿ ਇੱਕ ਪਿਆਰ ਦੀ ਵਿਆਖਿਆ ਕਰਨੀ ਹੋਵੇ ਤੇ ਵਿਦਵਾਨ ਮਾਂ ਤੇ ਪੁੱਤ ਦੇ ਪਿਆਰ ਦਾ ਉਦਾਹਰਨ ਦਿੰਦੇ ਆ। ਜੇ ਕਿਸੇ ਨੇ ਦੱਸਣਾ ਹੋਵੇ ਵੀ ਪਿਆਰ ਕਿੰਨਾ ਮਹਾਨ ਹੈ ਤੇ ਮਾਂ ਦਾ ਪਿਆਰ ਸਭ ਤੋਂ ਮਹਾਨ ਮੰਨਿਆ ਜਾਂਦਾ। ਪਰ ਮੈਂ ਬੇਨਤੀ ਕਰਾਂ ਵੀ ਗੁਰੂ ਗੋਬਿੰਦ ਸਿੰਘ ਦਾ ਖਾਲਸੇ ਲਈ ਪਿਆਰ ਦੱਸਣਾ ਹੋਵੇ ਤੇ ਇਸ ਤਰ੍ਹਾਂ ਲੱਗਦਾ ਹੈ ਵੀ ਕਰੋੜਾਂ ਮਾਵਾਂ ਦਾ ਪਿਆਰ ਇਕੱਠਾ ਕੀਤਾ ਜਾਵੇ, ਪਰ ਚੇਤੇ ਰੱਖਿਓ, ਕਰੋੜਾਂ ਮਾਵਾਂ ਦਾ ਪਿਆਰ ਵੀ ਗੁਰੂ ਗੋਬਿੰਦ ਸਿੰਘ ਦੇ ਪਿਆਰ ਦਾ ਮੁਕਾਬਲਾ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਨੇ ਐਸਾ ਪਿਆਰ ਕੀਤਾ ਖਾਲਸੇ ਨੂੰ, ਖਾਲਸਾ ਪੰਥ ਬੁੱਢਾ ਦਲ ਦੀ ਸਥਾਪਨਾ ਕਰਕੇ ਸ਼੍ਰੀ ਸਾਹਿਬ ਦੇਣ ਲੱਗਿਆਂ ਬਚਨ ਕੀਤੇ, ਕਹਿੰਦੇ ਸ਼੍ਰੋਮਣੀ ਪੰਥ ਹੈ ਤੂੰ ਗੁਰੂ ਖਾਲਸਾ ਜੀ, ਤੂੰ ਬਖਸ਼ਿੰਦ ਤੇ ਮੈਂ ਹਾਂ ਫਕੀਰ ਤੇਰਾ, ਮੈਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦੇ, ਮੈਂ ਨਾਚੀਜ਼ ਤੇ ਤੂੰ ਹੈ ਪੀਰ ਮੇਰਾ, ਆਪਣੇ ਹੁਕਮ ਅਨੁਸਾਰ ਚਲਾਈ ਮੈਨੂੰ, ਤੇਰੇ ਹੱਥ ਵਿੱਚ ਕਰਮ ਤਕਦੀਰ ਮੇਰਾ, ਤੇਰੇ ਹੁਕਮ ਵਿੱਚ ਚੱਲਣਾ ਗੁਰੂ ਖਾਲਸਾ ਜੀ, ਤੂੰ ਕਮਾਨ ਹੋਵੇਂ ਮੈਂ ਹੋਵਾਂ ਤੀਰ ਤੇਰਾ। ਇਹ ਕਲਗੀਧਰ ਦੀ ਮੌਜ ਹੈ ਕਿ ਮਹਾਰਾਜ ਨੇ ਸ਼੍ਰੋਮਣੀ ਪੰਥ ਨੂੰ ਖਿਤਾਬ ਦਿੱਤਾ ਤੇ ਕਲਗੀਧਰ ਜੀ ਨੇ ਕਿਹਾ, ਵੇਖੋ ਕਿ ਤੂੰ ਬਖਸ਼ਣ ਵਾਲਾ ਤੇ ਮੈਂ ਤੇਰੇ ਸਾਹਮਣੇ ਝੋਲੀ ਅੱਡ ਕੇ ਕਹਿਣ ਵਾਲਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ। ਅੱਜ ਆਪਾਂ ਪੀਰਾਂ ਨੂੰ ਮਨਾਉਣੇ ਫਿਰਦੇ ਆਂ ਤੇ ਮੈਂ ਬੇਨਤੀ ਕਰਾਂ, ਇਸ ਤੋਂ ਵੱਧ ਰਹਿਮਤ ਕੀ ਹੋਵੇਗੀ ਕਿ ਕਬਰਾਂ ਦੇ ਉੱਤੇ ਜਾ ਕਰਕੇ ਦੀਵੇ ਬਾਲਣ ਵਾਲਿਓ, ਗੁਰੂ ਗੋਬਿੰਦ ਸਿੰਘ ਦੇ ਘਰ ਵਿੱਚ ਆ ਕੇ ਖੰਡੇ ਦੀ ਪੌਲ ਲੈ ਕੇ ਵੇਖੋ, ਆ ਬਾਜਾਂ ਵਾਲੇ ਦੇ ਖੰਡੇ ਬਾਟੇ ਦੇ ਪੰਜ ਘੁੱਟ ਤੁਹਾਨੂੰ ਦੁਨੀਆ ਦਾ ਉਹ ਪੀਰ ਬਣਾ ਦਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਵੀ ਤੁਹਾਡੇ ਸਾਹਮਣੇ ਗੋਡਿਆਂ ਭਰ ਬਹਿ ਕੇ ਖੰਡੇ ਦੀ ਪੌਲ ਮੰਗਦਾ ਹੈ। ਮਹਾਰਾਜ ਕਹਿੰਦੇ ਆ ਖਾਲਸੇ ਪੰਥ ਨੂੰ ਕਿ ਖਾਲਸਾ ਜੀ ਮੈਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦੇ, ਮੈਂ ਨਾਚੀਜ਼ ਤੇ ਤੂੰ ਹੈ ਪੀਰ ਮੇਰਾ। ਤੇ ਅੱਗੇ ਵੇਖੋ, ਆਪਾਂ ਗੁਰੂ ਦੇ ਹੁਕਮ ਵਿੱਚ ਚੱਲਦੇ ਹਾਂ, ਪਰ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਬੁੱਢਾ ਦਲ ਦੀ ਸਥਾਪਨਾ ਕੀਤੀ ਤੇ ਮਹਾਰਾਜ ਨੇ ਕੈਸੇ ਬਚਨ ਕੀਤੇ, ਆਪਣੇ ਹੁਕਮ ਅਨੁਸਾਰ ਚਲਾਈ ਮੈਨੂੰ ਖਾਲਸਾ ਜੀ, ਜੋ ਤੇਰਾ ਹੁਕਮ ਹੋਵੇਗਾ ਗੁਰੂ ਗੋਬਿੰਦ ਸਿੰਘ ਨੂੰ ਸਿਰ ਮੱਥੇ ਪ੍ਰਵਾਨ ਕਰੇਗਾ। ਕਿਉਂ?
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਕਰਮਾਂ ਨੂੰ, ਆਪਣੇ ਤਕਦੀਰ ਨੂੰ ਤੁਹਾਡੇ ਹੱਥਾਂ ਵਿੱਚ ਦੇ ਦਿੱਤਾ ਹੈ। ਇਹ ਹੈ ਆਪਣ ਕੋ ਸ੍ਰੀ ਖਾਲਸੇ ਸੌਂਪਾ, ਦਰਤੇ ਰੂਪ ਸਤਿਗੁਰੂ ਗ੍ਰੰਥਾ, ਬੋਲਣ ਸਤਿਗੁਰ ਸ਼ਬਦ ਸੰਭਾਖਣ, ਨਾਮ ਗੋਬਿੰਦ ਕੀਰਤਨ ਸੰਥਾ। ਕਲਗੀਧਰ ਨੇ ਆਪਣਾ ਆਪ ਖਾਲਸੇ ਪੰਥ ਨੂੰ ਸਮਰਪਿਤ ਕੀਤਾ। ਅੱਜ ਆਪਣੇ ਵੱਡੇ ਭਾਗ ਨੇ ਆਪਾਂ ਸ਼੍ਰੀਮਾਨ ਬ੍ਰਹਮ ਗਿਆਨੀ ਬਾਬਾ ਆਤਮਾ ਸਿੰਘ ਜੀ ਦੇ ਯਾਦ ਵਿੱਚ ਇਸ ਸਥਾਨ ਤੇ ਜੁੜੇ ਹਾਂ ਅਤੇ ਉਸੇ ਖਾਲਸਾ ਪੰਥ ਬੁੱਢਾ ਦਲ ਦੇ ਦਰਸ਼ਨ ਕਰ ਰਹੇ ਹਾਂ, ਜਿਸ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ ਨੂੰ ਥਾਪੜਾ ਦੇ ਕੇ ਤੋਰਿਆ। ਔਰ ਫਿਰ ਇਤਿਹਾਸ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ, ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਨਾਮ ਹਰ ਇੱਕ ਬੱਚੇ ਦੀ ਜ਼ਬਾਨ ਤੇ ਹੈ ਕਿ ਉਹਨਾਂ ਦੀ ਭਾਰਤ ਦੇਸ਼ ਵਾਸਤੇ ਕੈਸੀਆਂ ਕੁਰਬਾਨੀਆਂ। ਔਰ ਜਿਸ ਤਰ੍ਹਾਂ ਗਿਆਨੀ ਸ਼ੇਰ ਸਿੰਘ ਜੀ ਦੱਸ ਰਹੇ ਸੀ ਕਿ ਮਹਾਂਪੁਰਸ਼ਾਂ ਨੇ ਸ਼੍ਰੀਮਾਨ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਕਲਾਧਾਰੀ ਜੀ, ਸਿੰਘ ਸਾਹਿਬ ਬਾਬਾ ਚੇਤ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਦੇ ਦਰਸ਼ਨ ਕੀਤੇ। ਵੇਖੋ, ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਸ਼, ਉਹਨਾਂ ਨੂੰ ਕਿਸੇ ਨੇ ਕਿਹਾ ਕਿ ਜੇ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨੇ ਹੋਣ ਤੇ ਕਿਵੇਂ ਹੋਣਗੇ? ਉਹ ਕਹਿਣ ਲੱਗੇ ਵੀ ਸ਼ਹੀਦ ਬਾਬਾ ਦੀਪ ਸਿੰਘ ਦੇ ਦਰਸ਼ਨਾਂ ਨੂੰ ਤੇ ਗੁਰੂ ਦੀ ਕਿਰਪਾ ਦੇ ਨਾਲ ਹੋ ਸਕਦੇ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜੇ ਬਾਬਾ ਦੀਪ ਸਿੰਘ ਦੀ ਰਹਿਣੀ ਬਹਿਣੀ ਦੇ ਦਰਸ਼ਨ ਕਰਨੇ ਹੋਣ, ਦਮਦਮੇ ਦੀ ਧਰਤੀ ਤੇ ਜਾਓ, ਬੁੱਢਾ ਦਲ ਦਾ ਬਾਰ੍ਹਵਾਂ ਜਥੇਦਾਰ ਬਾਬਾ ਚੇਤ ਸਿੰਘ ਛਿਆਨਵੇਂ ਕਰੋੜੀ ਚੌਂਕੜਾ ਲਾਈ ਬੈਠਾ, ਜਾ ਕੇ ਬਾਬੇ ਚੇਤ ਸਿੰਘ ਦੇ ਦਰਸ਼ਨ ਕਰ ਲਓ, ਬਾਬੇ ਦੀਪ ਸਿੰਘ ਦੀ ਰਹਿਣੀ ਬਹਿਣੀ ਦੇ ਦਰਸ਼ਨ ਹੋ ਜਾਣਗੇ। ਇਹ ਬਚਨ ਕੀਤਾ ਤੇ ਅੱਜ ਉਸੇ ਸਥਾਨ ਤੇ ਚੌਦਵੇਂ ਸਥਾਨ ਤੇ ਜੋ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਚੌਦਵੇਂ ਜਥੇਦਾਰ ਵਜੋਂ ਸੇਵਾਵਾਂ ਨਿਭਾ ਰਹੇ ਨੇ, ਆਪ ਸਭ ਸੰਗਤਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਹੁਣ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਛਿਆਨਵੇਂ ਕਰੋੜੀ, ਉਹ ਆਪ ਸਭ ਸੰਗਤਾਂ ਦੇ ਸਨਮੁਖ ਬਚਨਾਂ ਦੀ ਸਾਂਝ ਪਾਉਣਗੇ। ਆਪ ਸੰਗਤ ਦਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਔਰ ਪੰਥ ਦੇ ਮਹਾਨ ਵਿਦਵਾਨ ਗਿਆਨੀ ਸ਼ੇਰ ਸਿੰਘ ਸਾਹਿਬ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਿੰਘ ਸਾਹਿਬ ਜੀ ਦੇ ਜੀ ਆਇਆਂ ਵਾਸਤੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਈਏ ਜੀ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।